ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਝੰਡਾ ਸਿੰਘ ਹੈ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਗਾਵਾਂ, ਇੱਕ ਮੱਝ ਦਿਖਾਵਾਂਗੇ। ਪਸ਼ੂ ਦੋਸਤੋ ਸਾਰੇ ਸੂਏ ਸਵਾਏ ਹੋਣਗੇ। ਪਸ਼ੂ ਖਰੀਦਣ ਤੋਂ ਪਹਿਲਾਂ ਦੋਸਤੋ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਸਾਰੀ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਦੱਸੋ?
ਵਧੀਆ ਚੱਲੀ ਜਾਂਦਾ ਕੰਮ ਕਾਰ?
ਵਧੀਆ ਵਧੀਆ, ਕਿਰਪਾ ਸੱਚੇ ਪਾਤਸ਼ਾਹ ਦੀ।
ਐਡਰੈਸ ਬੋਲ ਦਈਏ ਆਪਣਾ ਵੀਰ ਇੱਕ ਵਾਰੀ।
ਐਡਰੈਸ ਵੀਰ ਜੀ ਆਪਣਾ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਫੋਨ ਨੰਬਰ ਤੇ ਨਾਮ ਦੱਸ ਦਈਏ।
ਅਹ ਨਾਮ ਝੰਡਾ ਸਿੰਘ ਵਪਾਰੀ, ਪਿੰਡ ਕੈਰੋਂ।
ਹਾਂਜੀ। ਹਾਂਜੀ।
ਫੋਨ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਠੀਕ ਹੈ ਜੀ।
ਦੂਸਰਾ ਨੰਬਰ ਹੈਗਾ ਵੀਰ ਜੀ ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ।
ਠੀਕ ਹੈ ਜੀ।
ਕਹੇ ਵੀਰ ਭਰਾ ਨੇ ਦੂਰ ਨੇੜੇ ਆਉਣਾ ਵਾ, ਗ੍ਰੈਂਡ ਕੈਰੋਂ ਦੀ ਲੋਕੇਸ਼ਨ ਲਾ ਲੇ ਵੀਰ ਜੀ।
ਠੀਕ ਹੈ ਜੀ, ਕੈਰੋਂ ਗ੍ਰੈਂਡ ਪੈਲਸ ਦੀ ਲੋਕੇਸ਼ਨ ਹੈ ਨਾ?
ਹਾਂਜੀ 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 ਹਾਂ।
ਠੀਕ ਹੈ ਜੀ। ਤੇ ਆਪਣਾ ਮਤਲਬ ਟੈਂਕੀ ਦੇ ਲਾਗੇ ਆਪਣੀ ਆਪਣੀ ਹੈ ਨਾ, ਬਾਬਾ ਗੁਨੀਆ ਜੀ ਦੇ ਲਾਗੇ ਨਾ?
ਹਾਂਜੀ ਹਾਂਜੀ, ਟੈਂਕੀ ਸ਼ਹੀਦ ਬਾਬਾ ਗੁਣੀਆਂ ਜੀ, ਹਾਂਜੀ, ਉਹਦੇ ਲਾਗੇ, ਹਾਂਜੀ ਹਾਂ।
ਠੀਕ ਠੀਕ ਠੀਕ। ਅੱਛਾ ਵੀਰ, ਅੱਜ ਆਪਣੇ ਕੋਲ ਟੋਟਲ ਪੰਜ ਨਗ ਆ।
ਹਾਂਜੀ ਹਾਂਜੀ ਵੀਰ ਜੀ, ਛੇ ਆ ਨਾਗ ਉਤਰਾ।
ਅੱਛਾ ਜੀ।
ਇੱਕ ਵੈੜਾ ਪਤਾ ਨਹੀਂ ਮੁੰਡੇ ਨੇ ਤੁਸੀਂ ਆਉਣਾ ਤੇ ਉਹ ਚੋਲੀ ਆ, ਜੇ ਕਹੋ ਤੇ ਆਪਾਂ ਹੁਣੇ ਚੋ ਕੇ ਮੰਨ ਲਓ।
ਠੀਕ ਹੈ ਜੀ। ਕੋਈ ਨਹੀਂ, ਚੋਈ ਚਵਾਈ ਉੱਦਾਂ ਵਿਖਾ ਦੇਣੀ, ਜਿਹੜੇ ਵੀਰ ਨੂੰ ਪਸੰਦ ਹੋਊ ਤਸੱਲੀ ਆਪਦੀ ਕਰ ਲੂਗਾ ਕੇ, ਹਨਾ?
ਹਾਂਜੀ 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 ਕਰ ਲਏ ਦੋ ਡੰਗ ਚੋਲੇ ਵੀਰ ਜੀ, ਅਠਾਰਾਂ ਤੋਂ ਵੀਹ ਪਲੱਸ ਵਾਲੀ ਆ ਵੈੜ।
ਠੀਕ ਹੈ ਜੀ।
ਹਾਂਜੀ, ਹੁਣ ਦੁੱਧ ਵੀ ਇੰਨਾ ਵਾ, ਬਾਕੀ ਵੈੜ ਚੰਗੀ ਹਾਈਟ ਵਾਲੀ ਆ, ਵੱਡੀ ਆ, ਫਾਰਮ ਚੋਂ ਲਈ ਆ ਆਪਾਂ, ਦੁੱਧ ਚੰਗਾ ਕਰ ਜੂ ਵੀਰ ਜੀ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਵੀਰ, ਸ਼ੁਰੂ ਕਰੀਏ ਇਸ ਗਾਂ ਤੋਂ, ਪਹਿਲਾਂ ਡਿਟੇਲ ਦੱਸੀਏ ਵੀਰਾਂ ਨੂੰ, ਇਹ ਕਿੰਨਾ ਸੂਆ ਸੂਈ?
ਹਾਂਜੀ ਹਾਂਜੀ। ਇਹ ਵੀਰ ਜੀ ਇਹ ਰਾਤੀ ਸੂਈ ਆ।
ਅੱਛਾ ਜੀ।
ਹਾਂਜੀ ਹਾਂਜੀ, ਜੇਰ ਜੂਰ ਇਹਨੇ ਵਧੀਆ, ਆਪਣੇ ਕੋ ਕਲਿੱਪ ਹੈਗਾ ਵੀਰ ਜੀ, ਪਾਤਾ ਵਾ।
ਠੀਕ ਹੈ ਜੀ।
ਹਾਂਜੀ, ਉਹ ਵਿਖਾ ਦਾਂਗੇ ਕਿਸੇ ਵੀਰ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਸੂਈ ਮਗਰ ਵੱਛਾ ਵਾ।
ਤੇ ਮਗਰ ਵੱਛਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ ਵੀਰ, ਕਿੰਨਾ ਕੁ ਬੋਲਾ ਚੁਆਤਾ ਹੁਣ ਤੱਕ ਤੁਸੀਂ?
ਬੌਲਾ ਵੀਰ ਜੀ ਇਹਦੇ ਤੋਂ ਵੀਹ ਤੋਂ ਬਾਹਰ ਹੀ ਆ ਵੀਰ ਜੀ ਉਤਰਾ ਹੁਣ ਇਸ ਟਾਈਮ।
ਅੱਛਾ, ਹੁਣ ਜਿਹੜਾ ਮੌਕੇ ਦਾ।
ਹਾਂਜੀ ਹਾਂਜੀ, ਮੌਕੇ ਦਾ ਜਿਹੜਾ ਵਾ।
ਠੀਕ ਹੈ ਜੀ।
ਹਾਂਜੀ, ਪੂਰੀ ਜੰਮੀ ਪਲੀ ਆ, ਚਲੋ ਨਵਾਏ ਧਵਾਏ ਨਹੀਂ ਠੰਡ ਠੁੰਡ ਦਾ ਕਰਕੇ ਵੀਰ ਜੀ ਪਹੂ।
ਠੀਕ ਹੈ ਜੀ।
ਹਾਂਜੀ ਹਾਂਜੀ, ਠੰਡ ਠੁੰਡ ਤੁਹਾਨੂੰ ਪਤਾ ਵਾਵਾ ਕੰਮਣ ਲੱਗ ਪੈਂਦਾ। ਇੱਕ ਅੱਜ ਗਏ ਪ੍ਰੋਗਰਾਮ ਹੀ ਕੋਈ, ਉੱਥੇ ਗਏ ਹਾਂ ਤੇ ਉਹਦਾ ਕਰਕੇ ਚਲੋ ਇਹ ਆ ਵੀ ਬਾਕੀ ਆਰਡਰ ਕੁਆਲਿਟੀ ਵੇਖੋ ਵੀਰ ਜੀ ਵੈ ਬੱਚੀ ਦੀ।
ਅੱਛਾ ਜੀ। ਲਓ ਦੋਸਤੋ, ਕਰੋ ਜੀ ਚੈੱਕ ਆਰਡਰ ਕੁਆਲਿਟੀ ਦਾ।
ਹਾਂਜੀ, ਥਣ ਥੁਣਾ ਹੱਥੀਂ ਚਵਾਈ ਵਾਲਾ ਵੀਰ ਜੀ, ਜਿੱਦਾਂ ਮਰਜ਼ੀ ਕੋਈ ਚੋਈ ਜਾਵੇ, ਆ ਵੇਖੋ।
ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ ਆ ਵੇਖੋ ਮੁੱਠੀ ਥਣ ਵੀਰ ਜੀ, ਮਗਰ ਨਾ ਮਗਰ ਗਾੜ ਨਾ ਗਾੜ, ਜਿੱਦਾਂ ਮਰਜ਼ੀ ਵੀਰ ਜੀ ਕੋਈ ਚੋਲੇ ਆਪਣੇ।
ਥਣਾ ਥਣਾ ਦੋਸਤੋ ਕੁਆਲਿਟੀ ਕਰ ਲਓ ਚੈੱਕ, ਬਹੁਤ ਵਧੀਆ ਥਣਾ ਦੋਸਤੋ। ਠੀਕ ਹੈ ਜੀ। ਬੈਕ ਸਾਈਡ ਤੋਂ ਦੋਸਤੋ ਤੁਹਾਨੂੰ ਦਿਖਾ ਦੇਣਾ ਥਣਾ ਦੀ ਕੁਆਲਿਟੀ ਆ, ਕਰੋ ਚੈੱਕ।
ਹਾਂਜੀ, ਆ ਵੇਖੋ ਕੰਮ ਆਰਡਰ ਵੇਖੋ ਵੀਰ ਜੀ, ਵੇਖੋ ਉਦੋਂ।
ਬਹੁਤ ਸੋਹਣਾ ਦੋਸਤੋ ਆਰਡਰ ਤਿਆਰ ਕੀਤਾ ਕਰਮਾਂ ਵਾਲੀ ਗਾਂ ਨੇ।
ਹਾਂ
ਤੇ ਥਣ ਵੀ ਦੋਸਤੋ ਥਣੀ ਥਣਾਂ ਦੀ ਸ਼ੇਪ ਹੈ ਬਹੁਤ ਵਧੀਆ, ਹੱਥੀਂ ਚਵਾਈ ਮੁੱਠੀ ਨਾਲ ਥਣ ਬਹੁਤ ਵਧੀਆ।
ਹਾਂ ਹਾਂਜੀ
ਅੱਛਾ ਵੀਰ, ਤੋਰੀਏ।
ਹਾਂ, ਆਉਣਾ ਪੈਣਾ ਤੋੜੂ।
ਕੱਦ ਕਾਠ ਦੋਸਤੋ ਗਾਂ ਦਾ ਚੈੱਕ ਕਰ ਲਓ, ਪੂਰਾ ਹੈਵੀ ਬੋਡੀ weight।
ਸੂਆ ਵੀਰ ਕਿੰਨਾ ਸੂਈ ਹੈ?
ਵੀਰ ਜੀ ਸੂਆ ਇਹ ਦੂਜਾ ਸੂਈ ਆ ਪਿਓਰ ਵੀਰ ਜੀ, ਅਜੇ ਇਹਨੇ ਕੰਨੀਆਂ, ਹਾਂਜੀ ਕੰਨੀਆਂ ਵੀਰ ਜੀ ਇਹਨੇ ਪੂਰੀਆਂ ਮੰਨ ਲਓ ਅਜੇ ਬਰਾਬਰ ਨਹੀਂ ਕੀਤੀਆਂ ਸਾਈਡਾਂ ਵਾਲੀਆਂ।
ਦੂਜਾ ਸੂਆ ਦੋਸਤੋ ਸੂਈ ਹੈ, ਅਜੇ ਕੰਨੀਆਂ ਵਾਲੇ ਦੰਦ ਬਰਾਬਰ ਕਰਨ ਵਾਲੇ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ, ਲੈ ਆ ਵੀਰ ਮੋੜ ਦਾ।
ਹੂੰ ਸ਼ੈਨਿੰਗ ਸ਼ੂਨਿੰਗ ਵੀਰ ਜੀ ਵੇਖੋ ਵੱਡੀ ਆ ਵੀਰ ਜੀ, ਬੱਤੀ ਚੌਂਤੀ ਤੇ ਚੱਲੀ ਵੀਰ ਜੀ, ਉਹਨਾਂ ਆਖਿਆ ਪਈ ਮੰਨ ਲਓ ਪਹਿਲੇ ਸੂਏ।
ਲਓ ਦੋਸਤੋ, ਗਾਂ ਦਾ ਕੱਦ ਕਾਠ ਕਰੋ ਚੈੱਕ ਜੀ, ਪੂਰਾ ਵਜਨ ਮੌਜੂਦ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਵੇਖੋ ਸ਼ੈਨਿੰਗ ਸ਼ੂਨਿੰਗ ਵੱਛੀ ਦਾ।
ਲਓ ਦੋਸਤੋ, ਬਾਕੀ ਪੂਰੀ ਰਾਜੀ ਆ, ਪੂਰੀ ਜੰਮੀ ਪਲੀ ਆ ਜੀ, ਆ ਚੈੱਕ ਤੁਸੀਂ ਕਰ ਸਕਦੇ ਹੋ।
ਹਾਂਜੀ ਹਾਂ ਹਾਂ
ਠੀਕ ਹੈ ਵੀਰ, ਲੈ ਆ ਵੀਰ।
ਹਾਂਜੀ।
ਦੋਸਤੋ, ਅਡਰ ਕੁਆਲਿਟੀ ਜਿਹੜੀ ਬਹੁਤ ਵਧੀਆ ਤਿਆਰ ਕੀਤੀ ਹੈ ਜੀ।
ਚਵਾ ਵੀ ਵੀਰ ਜੀ ਇੱਕ ਨੰਬਰ ਦਾ ਚਵਾ ਵਾ, ਹੱਥੀਂ ਚਵਾ ਵਧੀਆ ਇੱਕ ਨੰਬਰ ਦਾ ਜਿਹਨੂੰ।
ਵੀਹ ਲੀਟਰ ਤੋਂ ਵੀਰ ਬਾਹਰ ਹੈ ਬੋਲਾ ਹੁਣ,
ਹਾਂਜੀ ਹਾਂਜੀ, ਵੀਹ ਤੋਂ ਬਾਹਰ ਹੀ ਆ ਵੀਰ ਜੀ ਬੌਲਾ।
ਵੀਹ ਤੋਂ ਪਲੱਸ ਦੋਸਤੋ ਬੋਲਾ ਜਿਹੜੀ ਨੇ ਸਟਾਰਟਿੰਗ ਕੀਤੀ ਹੈ। ਬਾਕੀ ਦੋਸਤੋ, ਗਾਂ ਦਾ ਕੱਦ ਕਾਠ, ਗਾਂ ਦੀ ਹਾਈਟ,
ਇੱਕ
ਫੇਸ ਕੁਆਲਿਟੀ ਕਰੋ ਚੈੱਕ ਜੀ। ਦੋਸਤੋ, ਪੂਰਾ ਗਾਂ ਦਾ ਫੁੱਲ ਹੈਵੀ ਬੋਡੀ weight ਹੈ, ਪੂਰੀ ਲੰਮੀ ਲੈਂਥ ਆ, ਕਰੋ ਚੈੱਕ ਜੀ।
ਹੂੰ
ਤੇ ਮੁੱਲ ਵੀਰ ਕੀ ਕਰਨਾ,
ਮੁੱਲ ਵੀਰ ਜੀ ਇਹਦਾ ਆਪਾਂ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਕਰਦੇ ਆ।
ਕਿੰਨਾ ਕੁ ਮਾਨ ਤਾਣ ਸਾਡਾ?
ਮਾਨ ਵੀਰ ਜੀ ਆਪਾਂ ਇੱਕ ਲੱਖ ਤੀਹ ਹਜ਼ਾਰ ਦੀ ਵੱਛੀ ਦੇਵਾਂਗੇ।
ਠੀਕ ਹੈ ਜੀ,
ਹਾਂਜੀ, ਦੋ ਡੰਗ ਚੋ ਕੇ ਤਸੱਲੀ ਜਿੱਦਾਂ ਮਰਜ਼ੀ ਕੋਈ ਵੀਰ ਜੀ ਆਪਣੀ ਕਰ ਲੇ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਆ ਵੀ ਵੱਛੀ ਵੀਰ ਜੀ ਤੁਹਾਨੂੰ ਪਤਾ ਲੈਂਥ ਦੇ ਹਿਸਾਬ ਨਾਲ ਕਰਮਾਂ ਵਾਲੀ ਇਹ ਗੱਲ ਹੈਗੀ ਆ, ਤੀਹ ਤੋਂ ਬੱਤੀ ਪੈਂਤੀ ਤੇ ਚੱਲੂਗੀ ਕਰਮਾਂ ਵਾਲੀ। ਹਾਂਜੀ, ਸੇਵਾ ਤੇ ਵੀਰ ਜੀ ਸੇਵਾ ਤੇ ਬਾਕੀ ਹੋਣੀ ਆ ਵੀਹ ਤੋਂ ਤੇ ਬਾਹਰ ਮੇਰੇ ਹਿਸਾਬ ਨਾਲ ਹੋਣੀ ਆ ਵੀਰ ਜੀ ਇਹਦੇ ਕੋਲ।
ਬਾਕੀ ਉਹਦੇ ਵੀਰ ਅਗਲੇ ਦੀ ਸੇਵਾ ਨਾਲ ਜਿਹੜਾ ਖੜੂਗਾ ਹਨਾ। ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਤੇ ਇੱਕ ਲੱਖ ਤੀਹ ਹਜ਼ਾਰ ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਮੌਕੇ ਤੇ ਮਾਨ ਤਾਨ ਛੋੜ ਛੱਪਾ ਜ਼ਰੂਰ ਹੋਊਗਾ।
ਹਾਂ
ਗਾਂ ਦੋਸਤੋ ਬਹੁਤ ਵਧੀਆ ਚੰਗੀ ਦੋਸਤੋ ਗਾਂ ਦੀ ਹਾਈਟ ਆ, ਕੱਦ ਕਾਠ ਗਾਂ ਦਾ ਬਹੁਤ ਸੋਹਣਾ ਵਾ।
ਹਾਂ
ਵੀਹ ਲੀਟਰ ਤੋਂ ਪਲੱਸ ਦੋਸਤੋ ਬੋਲਾ ਹੁਣ ਮੌਕੇ ਦਾ ਤਿਆਰ ਆ। ਬੱਚਾ ਨੇ ਵੱਛਾ ਦਿੱਤਾ, ਸੂਆ ਦੂਜਾ ਸੂਈ।
ਹਾਂਜੀ।
ਇਹਦੇ ਨਾਲ ਬੱਧੀ ਗਾਂ ਦੀ ਦੋ ਨੰਬਰ ਦੀ ਵੀ ਡਿਟੇਲ ਇਹਦੀ ਦੱਸੀ ਆਪਾਂ।
ਇਹਦੇ ਕੋਲੇ ਵੀਰ ਜੀ ਦਸ ਗਿਆਰਾਂ ਕਿਲੋ ਦੁੱਧ ਆ।
ਅੱਛਾ ਜੀ, ਹੁਣ ਤਿਆਰ ਹੈ।
ਹਾਂਜੀ ਤਿਆਰ।
ਸੂਆ ਕਿੰਨਵਾਂ ਸੂਈ ਵੀਰੇ?
ਸੂਆ ਵੀਰ ਜੀ ਇਹ ਚਲੋ ਘਰ ਵਾਲੇ ਕਹਿੰਦੇ ਦੂਜਾ ਵਾ, ਵੱਧ ਤੋਂ ਵੱਧ ਕੋਈ ਮੇਰਾ ਵੀਰ ਭਰਾ ਤੀਜਾ ਲਾ ਲੇ।
ਠੀਕ ਹੈ ਜੀ। ਇਹਨੇ ਬੱਚਾ ਕੀ ਦਿੱਤਾ ਵੀਰ?
ਹਾਂਜੀ ਹਾਂਜੀ। ਇਹਦੇ ਵੀਰ ਜੀ ਵੱਛਾ ਵਾ ਤੇ ਪਰ ਇਹਦਾ ਵੱਛਾ ਨਾ ਮਰਨਾਊ ਹੀ ਜੇ।
ਅੱਛਾ, ਬੱਚਾ ਆਪਾਂ ਬੱਚਾ ਵਿਖਾ ਦਈਏ।
ਹਾਂ ਹਾਂਜੀ, ਬੱਚਾ ਵਿਖਾ ਦਿੰਦੇ ਉਸ ਤਰ੍ਹਾਂ ਤੇ ਬਾਕੀ ਇਹ ਆ ਵੀ ਉਦਾਂ ਨਹੀਂ ਇਹਨੂੰ ਕੋਈ ਠੰਡ ਠੁੰਡ ਲੱਗੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਬੱਚੀ
ਲਓ ਦੋਸਤੋ, ਸੂਆ ਕੋਈ ਬੇਸ਼ੱਕ ਦੂਜਾ ਕੋਈ ਤੀਜਾ ਮੰਨ ਲਿਓ ਦੋਸਤੋ, ਤੁਹਾਡੇ ਤੇ ਆਪਣੀ ਡਿਪੈਂਡ ਕਰਦੀ ਗੱਲ।
ਹਾਂ
ਤੇ ਗਿਆਰਾਂ ਦਸ ਗਿਆਰਾਂ ਕਿਲੋ ਵੀਰ ਤਿਆਰ ਹੈ।
ਦਸ ਗਿਆਰਾਂ ਕਿਲੋ ਵੀਰ ਜੀ ਦੁੱਧ ਤਿਆਰ ਆ।
ਸੂਈ ਨੂੰ ਕਿੰਨਾ ਟਾਈਮ ਦੱਸਿਆ ਹੋ ਗਿਆ?
ਸੂਈ ਨੂੰ ਇਹਨੂੰ ਅੱਜ ਵੀਰ ਜੀ ਮੇਰੇ ਹਿਸਾਬ ਨਾਲ ਵੀਹ ਪੱਚੀ ਦਿਨ ਹੋ ਗਏ ਹੋਣਗੇ।
ਠੀਕ ਹੈ ਜੀ, ਵੀਹ ਤੋਂ ਪੱਚੀ ਦਿਨ ਦਾ ਦੋਸਤੋ ਟਾਈਮ ਹੋ ਗਿਆ, ਪੂਰੇ ਪੀਕ ਲੈਵਲ ਤੇ ਚੱਲਣ ਡਈ ਹੈ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਆ ਚਵਾ ਚੂ ਵੀਰ ਜੀ ਇੱਕ ਨੰਬਰ ਆ, ਪੂਰਾ ਵਧੀਆ ਕਰਮਾਂ ਵਾਲੀ ਨੂੰ ਲੱਗਾ ਜੇ।
ਠੀਕ ਹੈ ਜੀ।
ਹਾਂਜੀ ਤੇ ਹਾਂ ਐ ਰਾਜੀ ਰੂਜੀ ਵੀ ਵੀਰ ਜੀ ਕਰਮਾਂ ਵਾਲੀ।
ਕੱਦ ਕਾਠ ਦੋਸਤੋ ਗਾਂ ਦਾ ਪੂਰਾ ਚੰਗਾ, ਵੇਖੋ ਕਰੋ ਚੈੱਕ ਜੀ।
ਚਲੋ ਬਾਕੀ ਇਹ ਆ ਵੀ ਚਲੋ ਆ ਤੁਹਾਨੂੰ ਪਤਾ ਨਾਰਮਲ ਸੇਵਾ ਚੋਂ ਪਹੂ ਨਿਕਲਦਾ ਵੀਰ ਜੀ, ਦੁੱਧ ਤੇ ਕਰਮਾਂ ਵਾਲੀ ਕਰੂਗੀ।
ਠੀਕ ਹੈ ਜੀ। ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ ਹਾਂਜੀ, ਦੁੱਧ ਤੇ ਚੌ ਜੇ ਕੋਈ ਸੇਵਾ ਕਰੂ ਚੌਦਾਂ ਪੰਦਰਾਂ ਕਿਲੋ ਵੀਰ ਜੀ ਇਹਨੇ ਕਰ ਜਾਣਾ ਹੱਸ ਕੇ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ।
ਹਾਂਜੀ ਹਾਂਜੀ।
ਮੌਕੇ ਦਾ ਦੋਸਤੋ ਦੁੱਧ ਹੈਗਾ ਜੇ ਦਸ ਤੋਂ ਗਿਆਰਾਂ ਲੀਟਰ ਤਿਆਰ ਆ।
ਹਾਂ
ਬੱਚਾ ਵੀ ਦੋਸਤੋ ਤੁਹਾਨੂੰ ਵਿਖਾ ਦੇਣਾ, ਬੱਚਾ ਅਜੇ ਹੈਗਾ ਵਾ।
ਹਾਂ ਹੈਗਾ ਵਾ ਵੀਰ ਜੀ, ਉਹ ਖਲੋਂਦਾ ਖਲਾਂਦਾ ਨਹੀਂ ਲੱਤਾਂ ਲੁੱਤਾਂ ਤੇ, ਦੁੱਧ ਵਿਚਾਰਾ ਪੀ ਪੂ ਲੈਂਦਾ, ਉਸ ਤਰ੍ਹਾਂ ਕੱਲ ਕੱਲ ਦਾ ਹੀ ਢਿੱਲਾ ਆ ਉਹ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਵੀਰ ਦਾ ਕੀ ਕਰਨਾ?
ਮੁੱਲ ਵੀਰ ਜੀ ਇਹਦਾ ਪੰਤਾਲੀ ਹਜ਼ਾਰ ਰੁਪਈਆ, ਚਾਲੀ ਦੀ ਦੇ ਦਈਏ।
ਅੱਛਾ, ਚਾਲੀ ਹਜ਼ਾਰ ਦੀ, ਚਾਲੀ ਤੋਂ ਵੀ।
ਹਾਂ, ਮਾਨ ਤਾਨ ਕਰ ਦਾਂਗੇ, ਕੋਈ ਨਹੀਂ, ਕੋਈ ਵੀਰ ਭਰਾ ਕੋਈ ਫੋਨ ਲਾਊ। ਚੰਗੀ ਵੀਰ ਜੀ ਵੇਖੋ ਆਰਡਰ ਊਡਰ ਕਿੱਡਾ ਵਧੀਆ ਕਰਮ ਵਾਲੀ ਨੂੰ ਲੱਗਾ ਜੇ, ਚਵਾ ਚੂ ਵੀ ਵੇਖੋ, ਥਣ ਥੁਣ ਵੀ ਹੈ, ਮਗਰ ਨਾ ਮਗਰ ਚਵਾਈ ਇੱਕ ਨੰਬਰ ਦੀ ਹੋਊਗੀ, ਕੋਈ ਫੂਰ ਛੱਟਾ ਨਾ ਵੀਰ ਜੀ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ। ਕੋਈ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ ਗੇ, ਕੋਈ ਗੱਲ ਨਹੀਂ, ਦੇ ਦਾਂਗੇ, ਕੋਈ ਨਹੀਂ।
ਠੀਕ ਹੈ।
ਹਾਂਜੀ
ਪੰਤਾਲੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ, ਚਾਲੀ ਹਜ਼ਾਰ ਤੋਂ ਵੀਰ ਕਹਿੰਦਾ ਮਾਨਤਾਨ ਹੋਊਗਾ।
ਹਾਂ।
ਇਹਦੇ ਨਾਲ ਬੱਧੀ ਜਿਹੜੀ ਗਾਂ ਵੀਰ, ਇਹਦੀ ਡਿਟੇਲ ਦੱਸੀਏ।
ਇਹ ਵੀਰ ਜੀ ਦੂਜਾ ਸੂਆ ਪਿਓਰ ਵੱਛੀ ਜੀ ਅਜੇ, ਵਹਿੜੀ ਆ ਇਹ, ਦੰਦਾਂ ਚ ਜੇ ਵੱਛੀ ਅਜੇ।
ਅੱਛਾ ਜੀ, ਅੱਛਾ, ਇਹਨੂੰ ਵੀਰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਇਹਨੂੰ ਵੀ ਇੰਨੇ ਕੁ ਦੇਣੀ ਹੋਏ ਆ, ਕੋਈ ਵੀਹ ਹੋ ਗਈ ਹੁਣ, ਪੰਜੀ ਹੋ ਗਏ ਹੁਣ, ਇੱਥੇ ਕੀ ਹੋ ਗਏ।
ਅੱਛਾ ਜੀ, ਇਹਦਾ ਬੱਚਾ?
ਹਾਂਜੀ। ਇਹਦਾ ਬੱਚਾ ਹੈਗਾ ਵੀਰ ਜੀ ਇਹਦਾ। ਹਾਂਜੀ।
ਅੱਛਾ ਜੀ, ਕੀ ਦਿੱਤਾ ਬੱਚਾ ਨੇ?
ਇਹਦਾ ਬੱਚਾ ਵੀਰ ਜੀ ਹੈਗਾ ਜੇ ਬੱਚਾ ਕਿ ਕੀ ਆ? ਹਾਂ,
ਬੱਚਾ ਦੋਸਤੋ ਇਹਨੇ ਬੱਚਾ ਦਿੱਤਾ ਵੀਰ?
ਵੱਛਾ ਵੱਛਾ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਕਿੰਨਾ ਦੁੱਧ ਵੀਰ ਤਿਆਰ ਹੋਣਾ ਸੀ?
ਦੁੱਧ ਵੀਰ ਜੀ ਇਹਦੇ ਕੋਲੇ ਚੌਦਾਂ ਹੋਵੇ ਤੇਰਾਂ ਹੋਵੇ, ਇੰਨਾ ਪਲੱਸ ਹੈਗਾ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇਰਾਂ ਚੌਦਾਂ ਲੀਟਰ ਦੁੱਧ ਦੋਸਤੋ ਹੁਣ ਮੌਕੇ ਦਾ ਤਿਆਰ ਆ।
ਹਾਂਜੀ
ਕੋਈ ਵੀਰ ਆਵੇ ਇੱਕ ਟਾਈਮ ਦੋ ਟਾਈਮ ਆਪਣੀ ਚੋ ਕੇ ਤਸੱਲੀ ਕਰ ਸਕਦਾ ਵਾ।
ਹਾਂਜੀ ਹੂੰ ਹਾਂਜੀ।
ਬੱਚਾ ਦੋਸਤੋ ਇਹਨੇ ਵੱਛਾ ਦਿੱਤਾ ਜੀ। ਇਹਦਾ ਮੁੱਲ ਵੀਰ ਕੀ ਕਰਨਾ?
ਮੁੱਲ ਵੀਰ ਜੀ ਇਹਦਾ ਭਾਵੇਂ ਪਚਵੰਜਾ ਕਰ ਲਈਏ, ਸੱਠ ਕਰ ਲਈਏ, ਇਹ ਵੀਰ ਜੀ ਛਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ,
ਚਵਾ ਇੱਕ ਨੰਬਰ ਹੋਊਗਾ ਵੀਰ ਜੀ, ਦੋ ਡੰਗ ਚੋ ਕੇ ਆਪਣੀ ਭਲਾ ਕੋਈ ਤਸੱਲੀ ਕਰ ਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ,
ਹਾਂਜੀ ਹਾਂਜੀ। ਸਵੇਰ ਦਾ ਵੀਰ ਜੀ ਸੱਤ ਸਾਢੇ ਸੱਤ ਵਜੇ ਦੀ ਚਵਾਈ ਆ, ਤੇ ਅਸੀਂ ਹੁਣ ਅਜੇ ਚਵਾਈ ਕਰਨੀ ਕੋਈ ਆਪਾਂ ਵੀਰ ਜੀ ਡੰਗਰ ਨਹੀਂ, ਤੁਹਾਨੂੰ ਅੱਗੇ ਵੀ ਪਤਾ ਤੁਸੀਂ ਵੀਡੀਓ ਬਣਾਉਂਦੇ ਜੇ, ਅਜੇ ਤੱਕ ਕੋਈ ਲਾਮਾ ਆਇਆ?
ਠੀਕ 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 ਹੈ।
ਜੋ ਆਪਾਂ ਕਹਿੰਦੇ ਆ, ਤੁਹਾਨੂੰ ਪਤਾ ਆਨਲਾਈਨ ਵੀ ਮਾਲ ਤੁਹਾਡੀ ਗਰੰਟੀ, ਤੁਹਾਨੂੰ ਵੀ ਪੁੱਛਦੇ ਵੀ ਕਿਵੇਂ ਆ ਉਹ, ਪਰ ਜਿੰਨਾ ਦੁੱਧ ਵੀਰ ਜੀ ਨਿਕਲੂ ਓਨਾ ਹੀ ਆ।
ਹਾਂਜੀ ਹਾਂਜੀ,
ਕਿਲੋ ਖੰਡ ਉਧਰ ਉਹਦੀ ਤੁਹਾਨੂੰ ਪਤਾ ਕੋਈ ਕਹਿ ਨਹੀਂ ਸਕਦੇ। ਬਾਕੀ ਇਹ ਨਹੀਂ ਵੀ ਮੰਨ ਲਓ ਵੀ ਕਿਲੋਆਂ ਨਾਲ ਉੱਡ ਜੂ, ਜੇ ਦੱਸਣ ਆਪਾਂ ਤੇਰਾਂ ਦਾ ਚਾਹੇ ਚੌਦਾਂ ਦਾ ਆ ਤੇ ਵੀਰ ਜੀ ਸੱਤ ਨਿਕਲੂ, ਉਹ ਨਹੀਂ ਨਿਕਲੂਗਾ।
ਠੀਕ ਠੀਕ ਹੈ। ਕਈ ਵਾਰ ਉੱਪਰੇ ਘਰ ਜਾ ਕੇ ਪਹੂ ਵੈਸੇ ਥੋੜਾ ਉੱਪਰ ਆਪਾਂ ਨੂੰ ਕਰ।
ਹਾਂਜੀ ਹਾਂਜੀ। ਹਾਂ, ਬਾਕੀ ਸੀਲ ਸਲੱਗ ਵੀਰ ਜੀ ਪੂਰੀ ਆ ਵੱਛੀ ਆ, ਵੇਖੋ ਭਾਵੇਂ ਇਦਾਂ ਬਜੋ, ਚਵਾਈ ਵੀ ਇੱਕ ਨੰਬਰ ਦੀ ਆ।
ਠੀਕ ਹੈ ਜੀ,
ਹਾਂਜੀ, ਸਾਢੇ ਸੱਤ ਵਜੇ ਦੀ ਵੀਰ ਜੀ ਚਵਾਈ, ਤੁਹਾਨੂੰ ਪਤਾ ਚੋਂਦਿਆਂ ਕਰਦਿਆਂ ਟਾਈਮ ਲੱਗ ਜਾਂਦਾ।
ਲੱਗ ਜਾਂਦਾ। ਹਾਂਜੀ, ਛਿਆਲੀ ਹਜ਼ਾਰ ਰੁਪਈਏ ਦੇ ਦੋਸਤੋ ਮਾਨਤਾਨ ਤੁਹਾਡਾ ਮੌਕੇ ਤੇ ਜ਼ਰੂਰ ਹੋਊਗਾ।
ਹਾਂਜੀ ਹਾਂਜੀ। ਹਾਂ,
ਇਹਦੇ ਨਾਲ ਬੱਧੀ ਜਿਹੜੀ ਮੱਝ ਹੈ ਇਹਦੀ ਡਿਟੇਲ ਦੱਸੀ ਵੀ।
ਇਹ ਵੀਰ ਜੀ ਤੋਕੜ ਗੱਬਣਾ ਚੌਂ ਮਹੀਨਿਆਂ ਦੀ।
ਚੌਵਾਂ ਮਹੀਨੇ ਦੀ ਗੱਭਣੇ ਜੀ।
ਹਾਂਜੀ ਹਾਂਜੀ। ਦੁੱਧ ਵੀਰ ਜੀ ਇਹਦੇ ਕੋਲੇ ਛੇ ਕਿਲੋ ਜੇ, ਸੂਆ ਦੂਜਾ ਪਿਓਰ ਜੇ।
ਸੂ ਸੂਆ ਵੀਰ ਕਿੰਨਾ ਸੂਣੀ ਹੋਣੀ?
ਸੂਆ ਵੀਰ ਜੀ ਇਹ ਮੰਨ ਲਾ ਦੂਜਾ ਆਪਾਂ ਦੇ ਘਰ ਘਰੋਂ ਝੋਟੀ ਲਈ ਆਪਾਂ, ਉਹਨਾਂ ਨੇ ਆਖਿਆ ਵੀ ਦੂਜੇ ਸੂਏ ਸੂਣੀ ਆ ਗਾਂ, ਕੋਈ ਮੇਰਾ ਭਰਾ ਭਾਵੇਂ ਤੀਜੇ ਵੀ ਮੰਨ ਲਏ, ਹੈ ਝੋਟੀ ਬਾਕੀ ਆ।
ਅੱਛਾ ਜੀ,
ਰਾਜੀ ਰੂਜੀ ਵੇਖੋ ਜੰਮੀ ਪਲੀ ਕਿੱਦਾਂ ਵਾ।
ਚਾਰ ਮਹੀਨੇ ਦੀ ਵੀਰ ਗੱਭਣ ਚੈੱਕ ਪਾਸ ਹੈ ਨਾ?
ਹਾਂਜੀ ਹਾਂਜੀ ਹਾਂਜੀ। ਚੈੱਕ ਪਾਸ ਵੀ ਆਪਾਂ ਕਰਾਈ ਆ, ਆਪਣੇ ਵੱਲੋਂ ਭਲਾ ਕੋਈ ਡਾਕਟਰ ਲਿਆਣ ਕੇ ਆਪਦੀ ਕਰਾ ਲੇ।
ਹਾਂਜੀ। ਹੁਣ ਵੀਰ ਦੁੱਧ ਕਿੰਨਾ ਤਿਆਰ?
ਹੁਣ ਦੁੱਧ ਵੀ ਛੇ ਕਿਲੋ ਦੁੱਧ ਹੋਊਗਾ ਪੱਕਾ।
ਦੋਵੇਂ ਟਾਈਮ ਮਿਲਦੀ ਹੈ?
ਹਾਂ, ਦੋਵੇਂ ਟਾਈਮ।
ਠੀਕ ਹੈ ਜੀ, ਖੋਲੋ ਵੀਰ ਜੀ, ਕੱਢੋ ਬਾਹਰ।
ਹਾਂਜੀ ਹਾਂਜੀ। ਕਿਉਂ ਇਹ ਆ ਵੀ ਦੂਜਾ ਆਪਾਂ ਦੋ ਡੰਗ ਵੀਰ ਜੀ ਚੋ ਕੇ ਲਿਆਂਦੀ ਆ, ਠੀਕ ਆ, ਪਹਾੜੇ ਤੇ ਚੋਈ ਆ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ। ਤੇ
ਲਓ ਦੋਸਤੋ, ਚਾਰ ਮਹੀਨੇ ਦੀ ਗੱਭਣ ਚੈੱਕ ਪਾਸ, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ।
ਹੂੰ ਦੋ ਪੱਠੇ ਪਾ ਬਹਿ ਜਾਓ ਵੀਰ ਜੀ, ਇੱਕ ਮਿੰਟ ਬਹਿ ਜਾਓ।
ਛੇ ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ ਜੇ। ਲੈ ਆ ਵੀਰ ਮੋੜ।
ਅੱਛਾ ਵੀ ਦੂਜੇ ਸੂਬੇ ਹੱਥ ਗੱਭਣੇ ਨੇ?
ਹਾਂਜੀ ਹਾਂਜੀ।
ਠੀਕ ਹੈ ਜੀ,
ਹੂੰ ਚਵਾ ਚੂ ਵਧੀਆ ਵੀਰ ਜੀ, ਪੁੱਲ ਆਇਆ ਨਾ।
ਠੀਕ ਹੈ ਠੀਕ ਹੈ।
ਹੂੰ
ਚਵਾਈ ਚੂਈ ਦੋਸਤੋ ਵੀਰਾਂ ਦਾ ਇੱਕ ਨੰਬਰ ਦੀ ਵਧੀਆ ਵਾ, ਕੋਈ ਭੂਰ ਛੱਟਾ ਨਹੀਂ, ਕੋਈ ਥਣਾਂ ਦੀ ਵਾਧ ਘੱਟ ਨਹੀਂ ਗੀ।
ਹੂੰ ਚਵਾਈ ਚਵਾਈ ਚੂਈ ਪੋਲੀ ਵਧੀਆ ਵੀਰ ਜੀ।
ਕੀ ਮੁੱਲ ਕਰਦੇ ਵੀਰ ਦਾ?
ਮੁੱਲ ਵੀਰ ਜੀ ਪੈਂਹਠ ਹਜ਼ਾਰ ਰੁਪਈਆ, ਸੱਠ ਹਜ਼ਾਰ ਦੀ ਦੇ ਦਈਏ।
ਅੱਛਾ ਜੀ, ਸੱਠ ਹਜ਼ਾਰ ਦੀ, ਸੱਠ ਚੋਂ ਕੋਈ ਮਾਨਤਨ ਹੋ ਜਾਊਗਾ ਜੀ।
ਹਾਂਜੀ, ਸੱਠ ਹਜ਼ਾਰ ਦੀ। ਵੇਖੋ ਜੰਮੀ ਪਲੀ ਉਸ ਤਰ੍ਹਾਂ ਝੋਟੀ।
ਝੋਟੀ ਤੇ ਚਲੋ ਠੀਕ ਹੈ, ਜੋ ਆਪਾਂ ਵਿਖਾਤਾ ਸੀਗਾ ਠੀਕ ਹੀ ਵਿਖਾਤਾ ਸਾਰਾ ਕੋਈ ਦੋਸਤੋ, ਐ ਪ੍ਰੋਪਰ ਤੁਹਾਡੇ ਸਾਹਮਣੇ ਜੋ ਤੁਹਾਨੂੰ ਦਿਖਣ ਡਿਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ
ਤਸੱਲੀ ਫਿਰ ਵੀ ਦੋਸਤੋ ਆਪਣੀ ਤੁਸੀਂ ਆਪ ਕਰਨੀ ਹੈ।
ਹਾਂ
ਤੇ ਮੁੱਲ ਦੋਸਤੋ ਵੀਰ ਨੇ ਪੈਂਹਠ ਹਜ਼ਾਰ ਰੁਪਈਆ ਰੱਖਿਆ ਜੇ, ਸੱਠ ਹਜ਼ਾਰ ਰੁਪਏ ਚ ਵੀਰ ਕਹਿੰਦਾ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਹੋਊਗਾ।
ਹਾਂ ਚਵਾ
ਇਸ ਤੋਂ ਬਿਨਾਂ ਦੋਸਤੋ ਗਾਂ ਇੱਕ ਵੀਰ ਦੇ ਕੋਲ ਉਹ ਵੀ ਤੁਹਾਨੂੰ ਵਿਖਾਉਣੇ ਆ।
ਹਾਂਜੀ।
ਹਾਂਜੀ ਵੀਰ ਜੀ, ਦੱਸੀਏ ਇਹਦੇ ਬਾਰੇ ਜੀ।
ਇਹ ਵੀਰ ਜੀ ਪਹਿਲਣ ਸੂਈ ਆ, ਦੋਂਦੀ ਚੌਗੀ ਵੱਛੀ ਆ।
ਅੱਛਾ ਜੀ, ਠੀਕ ਹੈ ਜੀ।
ਮੰਨ ਲਓ ਦੋਂਦ ਦੇ ਦੰਦ ਇਹਨੇ ਪੂਰੇ ਕੱਢ ਲਏ ਤੇ ਚੌਕ ਦੇ ਵੀਰ ਜੀ ਅਜੇ ਕੱਢਣ ਦਾ ਬਰਾਬਰ ਨਹੀਂ, ਚੌਕੀ ਪੂਰੀ ਨਹੀਂ ਹੋਈ।
ਚੌਗੀ ਜੇ ਹੋਈ ਨਹੀਂ ਬਰੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਨੂੰ ਵੀ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਤੇ ਬਾਕੀ ਇਹਨੂੰ ਸੂਈ ਨੂੰ ਅੱਜ ਵੀਰ ਜੀ ਤੀਜਾ ਤੀਜਾ ਚੌਥਾ ਦੇਣੀ ਹੈ ਵੱਛੀ ਮਗਰ।
ਅੱਛਾ, ਇਹ ਇਹਦੇ ਮਗਰ ਵੱਛੀ ਹੈ।
ਹਾਂਜੀ ਹਾਂ, ਫਾਰਮ ਚੋਂ ਵੀਰ ਜੀ ਆਪਾਂ ਵੱਛੀ ਲਈ ਆ।
ਠੀਕ ਹੈ ਜੀ।
ਸੀਲ ਸਲਾਗਾ ਵੇਖੋ ਪੂਰੀ ਆ ਵੱਛੀ ਆ ਇਹਨੂੰ, ਆਹ ਵੇਖੋ।
ਅੱਛਾ ਵੀਰ, ਇਹਦੀ ਚਵਾਈ ਹੋ ਗਈ ਹੁਣ?
ਨਹੀਂ, ਚਵਾਈ ਇਹਦੀ ਵੀਰ ਜੀ ਕਰਨ ਵਾਲੀ ਹੈ ਜੀ।
ਅੱਛਾ, ਇਹਦੀ ਚਵਾਈ ਅਜੇ ਕਰਨ ਲਈ ਬਾਕੀ ਹੈ।
ਹਾਂਜੀ ਹਾਂਜੀ ਇਹਦੀ ਹਾਂਜੀ ਹਾਂਜੀ ਦੁੱਧ ਇਹਦੇ ਕੋਲੇ ਹੋਊ ਵੀਰ ਜੀ ਬਾਰਾਂ ਤੇਰਾਂ ਕਿਲੋ ਦੁੱਧ ਆ ਇਹਦੇ ਕੋਲੇ।
ਠੀਕ ਠੀਕ ਹੈ ਜੀ। ਲਓ ਦੋਸਤੋ ਬੈਕ ਦੋਸਤੋ ਕਰੋ ਚੈੱਕ ਇਹਦੀ ਗਾਂ ਦੀ, ਥਣਾ ਥਣਾ ਦੀ ਕੁਆਲਿਟੀ ਪੂਰਾ ਨਿੱਗਰ ਤੇ ਠੋਸ ਨੇ ਆਰਡਰ ਤਿਆਰ ਕੀਤਾ ਜੇ ਕਰਮ ਵਾਲੀ ਨੇ।
ਹਾਂਜੀ, ਆਹ ਵੇਖੋ। ਹਾਂ ਹਾਂ, ਪਹਿਲਣ ਵੱਛੀ ਹੈ ਵੀਰ ਜੀ।
ਪਹਿਲਾ ਸੂਆ ਦੋਸਤੋ, ਚਾਉ ਦੇ ਦੰਦ ਜੇ ਜਿਹੜੇ ਆ ਬਰਾਬਰ ਕਰਨ ਡਈ ਹੈ।
ਹਾਂ, ਤੇ ਬਾਕੀ ਵੱਛੀ ਵੀਰ ਜੀ ਇਹਨੇ ਵੱਛੀ ਦਿੱਤੀ ਆ, ਕੋਈ ਵੰਗਾ ਨਹੀਂ, ਕੋਈ ਗੱਲ ਨਹੀਂ, ਪੂਰੇ ਹੱਥੀ ਚਵਾਈ ਵਾਲਾ ਥਣ ਵੀਰ ਜੀ।
ਕੱਢੀਏ ਵੀਰ ਬਾਹਰ ਨੂੰ। ਠੀਕ ਹੈ ਜੀ।
ਅਜੇ ਚਲੋ ਸੂਸਵਾ ਚਾਈ ਲੱਕਾ ਛੱਕਾ ਲਾਇਆ ਇਹਨੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਦੱਸਿਆ?
ਸੂਈ ਨੂੰ ਇਹਨੂੰ ਅੱਜ ਹੋ ਗਏ ਵੀਰ ਜੀ ਆਪਣਾ ਚੌਥਾ ਕੁ ਦੇਣਾ, ਬਾਹਰ
ਅੱਛਾ ਜੀ। ਹੁਣ ਵੀਰ ਜੀ ਬੋਲਾ ਗਿਣ ਲਈਏ ਜਾਂ ਦੁੱਧ ਗਿਣ ਲਈਏ, ਕਿੰਨਾ ਕੁ ਤਿਆਰ ਹੈ?
ਬਾਰਾਂ ਗਿਆਰਾਂ ਬਾਰਾਂ ਕਿਲੋ ਦੇ ਲਾਗੇ ਬੰਨੇ ਹੋਵੇ ਜੀ, ਤੇਰਾਂ ਹੀ ਹੋਵੇ ਭਾਵੇਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ ਬਾਰਾਂ ਤੋਂ ਪਲੱਸ ਹੁਣ ਜਿਹੜਾ ਮੌਕੇ ਦਾ ਦੁੱਧ ਗਿਣ ਲਓ ਜਾਂ ਬੋਲਾ ਗਿਣ ਲਓ, ਚਾਰ ਕੁ ਦਿਨ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੇ। ਲੈ ਵੀਰ ਲੈ ਬੰਦੇ ਨੂੰ।
ਹਾਂ
ਕੀ ਮੁੱਲ ਕਰਦੇ ਵੀਰ ਦਾ?
ਵੀਰ ਜੀ ਮੁੱਲ ਪੈਂਹਠ ਹਜ਼ਾਰ ਰੁਪਇਆ ਕਰਦੇ ਦਾ, ਸੱਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਪੈਂਹਠ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ, ਸੱਠ ਹਜ਼ਾਰ ਰੁਪਏ ਚ ਵੀਰ ਕਹਿੰਦਾ ਮਾਨਤਾਨ ਹੋਊਗਾ। ਬੱਚੇ ਵੀਰ ਵਿਖਾ ਦਈਏ ਗਾਵਾਂ ਦੇ।
ਹਾਂਜੀ, ਆ ਦੱਸੀਏ।
ਲਓ ਦੋਸਤੋ ਆਹ ਵੱਛੀ ਜੇ ਪਹਿਲਾਂ ਗਾਂ ਦੀ ਜਿਹੜੀ ਆਪਾਂ ਤੁਹਾਨੂੰ ਸਭ ਤੋਂ ਲਾਸਟ ਵਿਖਾਈ ਹੈਗੇ।
ਹਾਂਜੀ ਹਾਂ, ਤੇ ਆਹ ਜਿਹੜੀ ਵੀਰ ਜੀ ਆ ਆਹ ਜਿਹੜੀ ਆ ਨਾ ਮੰਨ ਲਓ ਜਿਹੜੀ ਇਹ ਵੱਛਾ ਜੀ, ਇਹ ਉਹ ਜਿਹੜਾ ਤੁਹਾਨੂੰ ਦੱਸਣ ਦਿਆਂ ਵੱਛਾ ਜਿਹੜਾ ਵੀਰ ਜੀ ਉਹ ਪਿਆ ਜੀ, ਜਿਹੜੀ ਉਹ ਗਾਂ ਦਾ ਤੁਹਾਨੂੰ ਦੱਸਣ ਦਿਆਂ।
ਤੇ ਅੱਛਾ ਜੀ, ਠੀਕ ਹੈ। ਲਓ ਦੋਸਤੋ ਵੱਛਾ ਤੇ ਬਿਲਕੁਲ ਮਰਨ ਕਿਨਾਰੇ ਹੀ ਹੈ।
ਹਾਂਜੀ ਹਾਂਜੀ, ਮਰਨ ਕਰਾਏ ਸਾਹ ਪਤਾ ਪਤਾ ਲੈਂਦਾ ਜੇ ਉਹ ਵੇਖੋ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਆਹ ਵੱਡੀ ਦਾ।
ਆਹ ਜਿਹੜਾ ਜਿਹੜੀ ਪਹਿਲੇ ਨੰਬਰ ਵਿਖਾਈ ਹੈ।
ਹਾਂਜੀ ਹਾਂਜੀ, ਇਹ ਜਿਹੜੀ ਮੰਨ ਲਓ ਕੱਲ ਸੂਈ ਜਿਹੜੀ।
ਠੀਕ ਹੈ ਜੀ।
ਹਾਂਜੀ, ਆਹ ਜਿਹੜੀ ਆਪਾਂ ਜੇ ਵਿਖਾਉਣੀ ਵੈੜ ਉਹਦਾ ਵਾ ਬੱਚਾ।
ਠੀਕ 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 ਹੈ ਜੀ।
ਹਾਂਜੀ, ਇਹ ਵੈੜ ਚੋਤੀ ਆ।
ਠੀਕ ਹੈ ਜੀ। ਆ ਜਾਓ ਉਹ ਵੈਲ ਵਿਖਾਈਏ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਦੱਸੀਏ ਇਸ ਗਾਂ ਬਾਰੇ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਚਲੋ ਆਪਾਂ ਫਾਰਮ ਚੋਂ ਲਈ ਆ, ਪਿਓਰ ਦੂਜਾ ਸੂਆ ਸੂਈ ਆ।
ਅੱਛਾ ਜੀ, ਠੀਕ ਹੈ ਜੀ।
ਠੀਕ ਆ ਨਾ ਗੱਲ? ਹਾਂਜੀ ਹਾਂਜੀ, ਪੂਰੀ ਵੱਡੀ ਹਾਈਟ ਵਾਲੀ ਜੀ ਆ, ਵੇਖੋ ਵੱਛੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਨੇ ਵੀਰ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਵੀਰ ਜੀ ਅੱਠ ਤੋਂ ਦਸ ਦਿਨ ਹੋ ਗਏ ਹੋਣਗੇ।
ਅੱਛਾ, ਇਹਦੇ ਮਗਰ ਬੱਚਾ ਬੱਚਾ ਹੀ ਹੈ।
ਇਹਦਾ ਵੱਛਾ ਹੀ ਆ ਵੀਰ ਜੀ, ਅੱਜ ਜ਼ਿਆਦਾ ਦਮ ਮੰਨ ਲਓ ਦੋ ਗਾਵਾਂ ਮਗਰ ਹੀ ਮੇਰੇ ਹਿਸਾਬ ਨਾਲ ਵੱਛੀਆਂ ਵਾ।
ਠੀਕ ਠੀਕ ਹੈ ਜੀ,
ਤੇ ਬਾਕੀ ਸਾਰੇ ਤੁਹਾਨੂੰ ਦੱਸਣ ਦਿਆਂ ਗੱਲ ਵੀ ਪਤਾ ਨਹੀਂ ਕਿਵੇਂ ਹੁੰਦਾ ਨਾ ਮੰਨ ਲਓ, ਤੇ ਇਹਨਾਂ ਦਾ ਜਿਹੜਾ ਵਾ ਵਿਹਾਰ ਜਿਹਾ ਹੀ ਹੁਣ ਵੱਛਿਆਂ ਦਾ।
ਲਾਇਓ ਜੀ ਬਾਹਰ। ਅੱਛਾ ਵੀਰ, ਇਹ ਗਾਂ ਦੀ ਚਵਾਈ ਹੋ ਗਈ ਹੈ ਨਾ?
ਹਾਂਜੀ, ਇਹਦੀ ਵੀਰ ਜੀ ਚਵਾਈ ਹੋ ਗਈ ਹੁਣੇ ਹੀ ਅਜੇ।
ਕਿੰਨਾ ਦੁੱਧ ਹੈ ਵੀਰ ਦਾ ਮੌਕੇ ਦਾ ਤਿਆਰ ਹੋਣਾ?
ਇਹਦੇ ਕੋਲੇ ਵੀਰ ਜੀ ਅਠਾਰਾਂ ਤੋਂ ਵੀਹ ਪਲੱਸ ਚੱਲਣ ਦਈਏ।
ਅਠਾਰਾਂ ਤੋਂ ਵੀਹ ਪਲੱਸ ਦੀ।
ਹਾਂਜੀ ਹਾਂਜੀ, ਹਾਂ,
ਠੀਕ ਹੈ ਜੀ, ਅਠਾਰਾਂ ਤੋਂ ਵੀਹ ਪਲੱਸ ਦੋਸਤੋ ਦੁੱਧ ਹੁਣ ਮੌਕੇ ਦਾ ਤਿਆਰ। ਸੂਈ ਨੂੰ ਕਿੰਨਾ ਟਾਈਮ ਦੱਸਿਆ ਹੋ ਗਿਆ?
ਇਹ ਅੱਠ ਇਹਨੂੰ ਦਸ ਕੁ ਦਿਨ ਹੋ ਗਏ ਵੀਰ ਜੀ, ਅੱਠ ਦਸ ਦਿਨ।
ਲਿਆ ਵੀਰ ਮੋੜ ਲਾ ਪਿੱਛੇ ਨੂੰ।
ਹੂੰ
ਦਸ ਦਿਨ ਦਾ ਟਾਈਮ ਦੋਸਤੋ ਨੂੰ ਸੂਈ ਨੂੰ ਹੋ ਗਿਆ ਜੇ। ਬੱਚਾ ਇਹਦੇ ਮਗਰ ਬੱਚਾ ਜੀ, ਸੂਆ ਦੂਜਾ ਸੂਈ ਹੈ।
ਹਾਂਜੀ, ਹੂੰ।
ਚਵਾਈ ਦੋਸਤੋ ਇਸ ਗਾਂ ਦੀ ਹੋ ਗਈ ਹੈ। ਨਾਲੇ ਦੋਸਤੋ ਦੀ ਅਡਰ ਕੁਆਲਿਟੀ ਵੈਸੇ ਚੈੱਕ ਕਰ ਲਓ। ਚਵਾਈ ਦੋਸਤੋ ਸਾਡੇ ਆਉਣ ਤੋਂ ਥੋੜਾ ਜਿਹਾ ਪਹਿਲਾਂ ਵੀਰ ਨੇ ਕਰ ਦਿੱਤੀ ਹੈ।
ਚਵਾਈ ਵੀਰ ਜੀ ਇੱਕ ਨੰਬਰ ਦੀ, ਇਹ ਨਹੀਂ ਮੰਨ ਲਾ ਵੀ ਚਲੋ ਵੇਖ ਕੇ ਕੋਈ ਆਖੂਗਾ ਮਗਰ ਲੈਣਾ ਮਗਰ ਨਾ, ਚਵਾਈ ਇੱਕ ਨੰਬਰ ਦੀ ਹੋ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹਦਾ ਵੀਰ ਮੁੱਲ ਕੀ ਕਰਨਾ?
ਮੁੱਲ ਵੀਰ ਜੀ ਦਾ ਆਪਾਂ ਕਰਦੇ ਆ ਪਚਾਸੀ ਹਜ਼ਾਰ ਰੁਪਈਆ ਤੇ ਵੀਰ ਜੀ ਪਝੱਤਰ ਹਜ਼ਾਰ ਦੀ ਵੈਟ ਦੇਵਾਂਗੇ।
ਪਚਾਸੀ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਰੱਖੀ ਵੀਰ ਨੇ, ਤੇ ਪਝੱਤਰ ਹਜ਼ਾਰ ਰੁਪਏ ਚੋਂ ਵੀਰ ਕਹਿੰਦਾ ਮਾਨਤਾਨ ਹੋਊਗਾ ਜਿਹੜਾ ਉਹ ਕਿ ਵੀਰ ਭਰਾ ਖਰੀਦਣਾ ਹੋਊਗਾ।
ਹਾਂਜੀ ਹਾਂ ਹਾਂ
ਬਾਕੀ ਦੋਸਤੋ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਜਿੰਨੇ ਪਸ਼ੂ ਦਿਖਾਏ ਸਾਰੇ ਸੂਏ ਸਵਾਏ ਆ।
ਹਾਂ
ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਦੋਸਤੋ ਜ਼ਰੂਰ ਕਰ ਲਿਆ ਕਰੋ।
ਹਾਂ।
ਐਡਰੈਸ ਇੱਕ ਵਾਰੀ ਵੀਰ ਦਾ ਦੋਸਤੋ ਫੇਰ ਬੋਲ ਦੇਣਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਫੇਰ ਇੱਕ ਵਾਰੀ ਬੋਲ ਦਈਏ।
ਫੋਨ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਠੀਕ ਹੈ ਜੀ,
ਦੂਜਾ ਨੰਬਰ ਹੈਗਾ ਜੇ ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ।
ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ ਹਾਂ, ਠੀਕ।